ਡਰਦੀ ਆ, ਖਾਕੀ ਨੂੰ ਅੱਗੇ ਕਰਦੀ ਆ।
ਥੱਲੇ ਕਰ ਲੈ ਯਾਰ, ਇੱਥੇ ਹੀ ਕਰ ਲਾ ਬਾਈ, ਉਹ ਹੱਥ ਤਾਂ ਥੱਲੇ ਕਰ ਲਾ ਫੇਰ।
ਜਬ ਜਬ ਸਰਕਾਰ ਡਰਤੀ ਹੈ, ਖਾਕੀ ਕੋ ਆਗੇ ਕਰਤੀ ਹੈ।
ਹਾਂ
ਇਹ ਤਾਂ ਕਮਜ਼ੋਰ ਲੱਤਾਂ ਕੰਬਦੀਆਂ ਇਹਨਾਂ ਦੀਆਂ, ਇਹਨਾਂ ਦੀ ਕੀ ਪਰਵਾਹ ਕਰਦੇ ਆ ਅਸੀਂ?
ਹਾਂ, ਕੀ ਲੱਗਦਾ ਅੱਜ ਆਸ਼ੂ ਜੀ ਨੂੰ ਵੀ ਘਰੇ ਨਜ਼ਰਬੰਦ ਕੀਤਾ, ਕਈ ਹੋਰ ਵੀ ਲੀਡਰਾਂ ਤੁਹਾਡੇ
ਬਹੁਤ ਕੋਸ਼ਿਸ਼ ਸਵੇਰ ਦੇ ਕੀਤੀ ਆ ਅਫਸਰ ਸਾਹਿਬਾਨਾਂ ਨੇ, ਬਹੁਤ ਕੋਸ਼ਿਸ਼ ਕੀਤੀ ਆ, ਪਰ ਜਦੋਂ ਆਮ ਵਰਕਰ ਪਹੁੰਚ ਗਿਆ ਸੀ, ਕੋਈ ਕਿਸੇ ਨੂੰ ਝੂਠ ਕਹਿ ਕੇ ਥੋੜੀ ਸੱਦਿਆ ਸੀ ਤੇ ਗ੍ਰਿਫਤਾਰੀਆਂ ਦੇਣੀਆਂ। ਜਦੋਂ ਆਮ ਵਰਕਰ ਕੱਲਾ ਕੱਲਾ ਪਹੁੰਚ ਗਿਆ, ਅਸੀਂ ਕਿਵੇਂ ਪਿੱਛੇ ਰਹਿ ਸਕਦੇ ਆ? ਤੇ ਜਿਹੜਾ ਤਾਲਾ ਨਾ, ਉਹਦਾ ਮੁੱਖ ਮੰਤਰੀ ਸਾਹਿਬ ਨੇ ਆਪ ਕਹਿਤਾ ਵੀ ਲਾ ਤਾਲਾ ਲਾ ਦਿਓ ਪੰਜਾਬ ਨੂੰ। ਤੇ ਜੇ ਸਾਡੇ ਤਾਲੇ ਲਾਏ ਤੇ ਐਫ ਆਈ ਆਰਾਂ ਦਰਜ ਹੋ ਸਕਦੀਆਂ, ਤੇ ਫਿਰ ਰਾਘਵ ਚੱਡੇ ਦੇ ਕਹਿਣ ਤੇ ਸਾਡੇ ਤੇ ਐਫ ਆਈ ਆਰ ਦਰਜ ਹੋ ਸਕਦੀ ਆ, ਤੇ ਸੀ ਐਮ ਸਾਹਿਬ ਦੇ ਤਾਲਾ ਲਾਏ ਤੇ ਉਹਦਿਆਂ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਜੀ। ਕੀ ਲੱਗਦਾ ਜੀ, ਵਿਧਾਨ ਸਭਾ ਦੇ ਵਿੱਚ ਵੀ ਤੁਹਾਡਾ ਨਾਮ ਚੱਕਿਆ ਗਿਆ ਸੀਐਮ ਸਾਹਿਬ ਵੱਲੋਂ?
ਉਹਨਾਂ ਦਾ ਕੰਮ ਆ।
ਐਮਪੀ ਸਾਹਿਬ, ਹੁਣ ਗ੍ਰਿਫਤਾਰੀਆਂ ਲਈ ਤਿਆਰ ਹੋ?
ਮੈਂ ਕਿਹਾ ਜੀ ਆ ਪਹੁੰਚ ਗਏ, ਗ੍ਰਿਫਤਾਰੀ ਜਦੋਂ ਪਰਚਾ ਕੀਤਾ ਤੇ ਹੁਣ ਦਿਖਾਉਣ ਤਾਕਤ, ਹੁਣ ਦਿਖਾਉਣ ਜਾਨ ਆ।
ਆਸ਼ੂ ਜੀ ਵੀ ਆ ਰਹੇ ਹੁਣ।
ਚਲੋ ਪੁਲਿਸ ਦਾ ਪੁਲਿਸ ਦਾ ਥੋੜੀ ਇਹ 'ਚ ਕੋਈ ਰੋਲ ਹੁੰਦਾ, ਪੁਲਿਸ ਤਾਂ ਸਭ ਦੀ ਆ। ਉਹ ਤਾਂ ਜਿਹੜਾ ਸਰਕਾਰ ਹੁੰਦੀ ਆ ਉਹ ਕੀ ਹੁਕਮ ਕਰਦੀ ਆ।
ਐਮਪੀ ਸਾਹਿਬ
ਪੁਲਿਸ ਸਾਡੇ ਭਰਾ ਨੇ, ਪੁਲਿਸ ਵਾਲੇ ਉਹ ਸਾਡੇ ਆ, ਸਾਡੇ ਵੱਲੋਂ ਪੁਲਿਸ ਵਾਲਿਆਂ ਨੂੰ ਕਿਸੇ ਨੂੰ ਕੁਛ ਨਹੀਂ ਕਿਸੇ ਵੱਲੋਂ ਕਿਹਾ ਜਾਊਗਾ। ਤੇ ਇਸ ਕਰਕੇ
ਐਮਪੀ ਸਾਹਿਬ ਐਮਪੀ ਸਾਹਿਬ
ਆਸ਼ੂ ਜੀ ਨੂੰ ਨਜ਼ਰਬੰਦ ਕੀਤਾ ਹੋਇਆ, ਉਹ ਵੀ ਆ ਰਹੇ ਸਰ।
ਸਭ ਆਉਣਗੇ, ਸਭ ਆਉਣਗੇ।
ਸਰ, ਐਮਪੀ ਸਾਹਿਬ, ਕੱਲ ਵਿਧਾਨ ਸਭਾ ਦੇ ਅੰਦਰੋਂ ਤਾਲਾ ਲਗਾ ਦਿੱਤਾ ਗਿਆ, ਕਿਹਾ ਜਾ ਰਿਹਾ ਕਿ ਐਮਪੀ ਬਿੱਟੂ ਨੇ।
ਮੈਂ ਕਿਹਾ ਜੀ ਕੱਲੇ ਕੱਲੇ ਹੋਰ ਦਫ਼ਤਰ ਨੂੰ ਆ ਅੰਕੜੇ ਆਏ ਅੱਜ, ਜਿਹੜਾ ਲੁਧਿਆਣਾ ਏ ਤੇਈ ਜ਼ਿਲ੍ਹਿਆਂ ਚੋਂ ਉੱਨੀਵੇਂ ਨੰਬਰ ਤੇ, ਜਿੰਨਾ ਹਾਲ ਮਾੜਾ ਏ।
ਜੀ। ਯਾਰ ਕੌਣ ਆ ਯਾਰ?
ਅੱਜ ਅੱਜ ਖਬਰ ਆ ਆਪ ਇਹਨਾਂ ਦੀ, ਜਿਹੜੇ ਅੰਕੜੇ ਨੇ ਉਹ ਪੜ੍ਹ ਲਓ ਵੀ ਸਭ ਤੋਂ ਬੜਾ ਬੈਕਲੌਗ ਜਿਹੜਾ ਇਕੱਠਾ ਹੋਇਆ ਹੋਇਆ ਉਹ ਆ ਇੱਥੇ ਪੜੋ,
ਜੀ।
ਆ ਇੱਥੇ ਪੜਿਓ ਜਰਾ ਵੀ ਕਿੰਨਵੇਂ ਨੰਬਰ ਤੇ ਆ। ਆ ਤੇਈ ਡਿਸਟ੍ਰਿਕਾਂ ਚੋਂ ਤੇਈ ਡਿਸਟ੍ਰਿਕਾਂ ਚੋਂ ਉੱਨੀਵੇਂ ਨੰਬਰ ਤੇ ਆ ਜਿਹੜਾ ਉਹ ਲੁਧਿਆਣਾ ਆ, ਪੜੋ ਉੱਨੀਵੇਂ ਨੰਬਰ ਤੇ ਤੇਈ ਜ਼ਿਲ੍ਹਿਆਂ ਚੋਂ ਆ, ਜਿੱਥੇ ਕਿਸੇ ਦਾ ਲਾਇਸੈਂਸ ਬਣਨ ਨੂੰ, ਕਿਸੇ ਦਾ ਡੈਥ ਸਰਟੀਫਿਕੇਟ, ਕਿਸੇ ਦਾ ਜਨਮ ਸਰਟੀਫਿਕੇਟ, ਉਹਨਾਂ ਦੀਆਂ ਤਰੀਕਾਂ ਹੀ ਨਹੀਂਗੀਆਂ ਜਿਹੜੀਆਂ ਦਿੱਤੀਆਂ ਹੋਈਆਂ ਸੀ। ਤੇ ਆਹ ਹਾਲ ਆ ਲੁਧਿਆਣੇ ਦਾ। ਤੇ ਇਹ ਦਫ਼ਤਰਾਂ ਨੂੰ ਤਾਲੇ ਨਾ ਲਾਈਏ ਤਾਂ ਹੋਰ ਕੀ ਕਰੀਏ? ਇਹ ਮੁਹਿੰਮ ਜਾਰੀ ਰਹੂਗੀ।
ਐਮਪੀ ਸਾਹਿਬ, ਤੁਸੀਂ।
ਉਹ ਮੈਂ ਕਿਹਾ ਜੀ ਸਵੇਰ ਦੇ ਬੈਠੇ ਆ ਬੜੇ ਤੋਂ ਬੜੇ ਅਫਸਰ।